ਦੇਖੋ ਬਈ, ਸਾਡੇ ਲਈ ਅੱਜ ਦੀ ਮੀਟਿੰਗ ਇਹ ਤਾਂ ਕਰਨੀ ਪੈ ਰਹੀ ਹੈ ਕਿ ਹੁਣ ਜਿੰਨਾ ਜਿੰਨਾ ਵੀ ਭੈਣਾਂ ਭਰਾਵਾਂ ਨੇ ਗਰਮੀਆਂ ਦੇ ਵਿੱਚ ਕੰਮ ਸੰਭਾਲਿਆ ਸੀ, ਲੋਕਾਂ ਦੀ ਸੇਵਾ ਕੀਤੀ ਸੀ, ਬੜੇ ਕਾਬਲੇ ਤਾਰੀਫ ਹੈ। ਆਪਾਂ ਅੱਜ ਉਹਨਾਂ ਨੂੰ ਫੇਅਰਵੈਲ ਪਾਰਟੀ ਦੇਣੀ ਹੈ ਤੇ ਹੁਣ ਅਸੀਂ ਆ ਗਏ। ਕੱਦੂ ਭਰਾ ਨੂੰ ਬੇਨਤੀ ਹੈ ਕਿ ਚੇਅਰਮੈਨੀ ਤੋਂ ਆਪਣਾ ਅਸਤੀਫਾ ਦੇਵੇ, ਘਰ ਜਾਵੇ। ਹੁਣ ਮੈਂ, ਗਾਜਰ ਭੈਣ, ਮੂਲੀ, ਸ਼ਲਗਮ ਅਤੇ ਮੇਰਾ ਪਰਿਵਾਰ, ਮੇਰੀ ਵਾਈਫ ਮੱਕੀ ਦੀ ਰੋਟੀ, ਮੇਰੇ ਬੱਚੇ ਪਾਲਕ, ਮੇਥੀ, ਧਨੀਆ, ਅਸੀਂ ਸਾਰੇ ਆ ਗਏ ਹਾਂ। ਹੁਣ ਅਸੀਂ ਆਪੇ ਸਾਂਭਾਂਗੇ। ਗਾਜਰ ਨੂੰ ਭੈਣ ਕਹਿਤਾ, ਮੂਲੀ ਨੂੰ ਭੈਣ ਕਹਿਣ ਵੇਲੇ ਤੇਰਾ ਮੂੰਹ ਟੁੱਟਦਾ ਹੈ। ਮੈਨੂੰ ਪਹਿਲੇ ਸ਼ੱਕ ਸੀ, ਮੈਂ ਕਰੂ ਹਵਾ ਟਾਈਟ ਤੇਰੀ ਵੱਡੇ ਚੇਅਰਮੈਨ ਦੀ। ਕੀ ਬਕਵਾਸ ਕਰੀ ਜਾਂਦੇ ਹੋ ਜੀ? ਇਹ ਮੇਰੇ ਜੇਠਾਂ ਵਰਗਾ ਹੈ ਵਿਚਾਰਾ। ਉਹੀ ਤਾਂ ਮੈਂ ਕਹਿ ਰਿਹਾ, ਦੋ ਕੁ ਦਿਨਾਂ ਨੂੰ ਇਹ ਕਹਿਣ ਲੱਗ ਜੂਗਾ, ਜਦੋਂ ਜੇਠ ਨੂੰ ਲੱਸੀ ਦੀ ਕੁੱਟ ਮੰਗ ਲਈ ਨਹੀਂ, ਹੁਣ ਤੈਨੂੰ ਦੁੱਖ ਲੱਗਿਆ। ਇਹ ਤੋਂ ਬਚ ਕੇ ਰਹੀਂ, ਮੈਂ ਤੈਨੂੰ ਦੱਸਾਂ ਗੱਲ। ਉਹ ਯਾਰ, ਇਹਨੂੰ ਵੀ ਕਹਿ ਦਿੰਨਾ ਭੈਣ, ਮੂਲੀ ਭੈਣ, ਬਸ ਤੂੰ ਤਾਂ ਐਵੇਂ ਸ਼ੱਕ ਕਰਦਾ ਰਹਿੰਦਾ। ਤੇ ਨਾਲੇ ਮੈਨੂੰ ਐਂ ਦੱਸ, ਤੂੰ ਮੀਟਿੰਗ 'ਚ ਲੇਟ ਕਿਉਂ ਆਇਆ? ਉਹ ਮੇਰੇ ਪੱਤੇ ਵੱਡੇ ਹੋ ਗਏ ਸੀ, ਕਟਵਾਉਣ ਗਿਆ ਸੀ, ਉੱਥੇ ਭੀੜ ਬਹੁਤ ਸੀ। ਇੱਕ ਆ ਮੂਲੀ ਮੈਨੂੰ ਕਹਿੰਦੀ ਕਿ ਮੈਂ ਆਪਣੇ ਤਣੇ ਜੇ ਕਟਵਾਉਣੇ ਨੇ। ਜਨਾਨੀਆਂ ਦੇ ਯਾਰ ਤੈਨੂੰ ਪਤਾ ਹੀ ਹੈ, ਮੇਕਅਪ ਤੇ ਕਿੰਨਾ ਟਾਈਮ ਲਾ ਦਿੰਦੀਆਂ ਨੇ। ਉਹ ਯਾਰ, ਪੱਤੇ ਕਟਵਾਉਣਾ ਆਪਣੇ ਕਲਚਰ 'ਚ ਹੈ ਨਹੀਂ, ਰਬੜ ਚੜਵਾ ਲਿਆ ਕਰ। ਤੂੰ ਵੀ ਬਸ ਜਨਾਨੀ ਮਗਰ ਲੱਗੇ ਰਹਿਣਾ ਸਾਰਾ ਦਿਨ। ਆਹ ਡੰਡੀ ਜੀ ਵੀ ਕਟਵਾ ਹੀ ਦੇਣੀ ਸੀ, ਇਹ ਕਾਹਦੇ ਵਾਸਤੇ ਰੱਖੀ ਹੈ? ਦੇਖੋ ਵੀ, ਜਿਹੜੀ ਅੱਜ ਦੀ ਇਹ ਮੀਟਿੰਗ ਹੈ, ਬੜੀ ਐਮਰਜੈਂਸੀ 'ਚ ਸਾਨੂੰ ਰੱਖਣੀ ਪੈ ਰਹੀ ਹੈ। ਇਹ ਜਿਹੜੇ ਕੱਲ ਦੇ ਜਵਾਕ ਨੇ, ਇਹਨਾਂ ਦੀ ਹੁਣ ਹਵਾ ਖਰਾਬ ਹੋ ਗਈ, ਅੱਖਾਂ ਦਿਖਾਉਣ ਲੱਗ ਪਏ, ਆਪਣੀ ਮਰਜ਼ੀ ਨਾਲ ਹੀ ਰੇਟ ਵਧਾ ਲੈਂਦੇ ਨੇ। ਸਿਕਿਉਰਿਟੀ ਵਜੋਂ ਚਾਰ ਬੈਂਗਣ ਨਾਲ ਰੱਖ ਲੈਂਦੇ ਨੇ ਤੇ ਆਪਣੇ ਆਪ ਨੂੰ ਵੀਵੀਆਈਪੀ ਸਮਝਣ ਲੱਗ ਜਾਂਦੇ ਨੇ। ਸਾਡੇ ਸਬਜ਼ੀ ਸਮਾਜ ਦੇ ਲਈ ਇਹ ਬੜੀ ਸ਼ਰਮਿੰਦਗੀ ਦੀ ਗੱਲ ਹੈ। ਟੇਢੀ ਜਿਹੀ ਗੱਲ ਕਿਉਂ ਕਰਦੇ? ਸਿੱਧਾ ਕਹਿ ਵੀ ਟਮਾਟਰ ਨੇ ਸਾਨੂੰ ਮਿਰਚਾਂ ਲਾਤੀਆਂ, ਮਸਾਂ ਵਾਰੀ ਆਈ ਯਾਰ, ਅਸੀਂ ਤਾਂ ਐਂ ਕਰਾਂਗੇ ਹੁਣ। ਇਹੋ ਜਿਹੇ ਦੇ ਮੈਂ ਤਾਂ ਊਈਂ ਨਾ ਮੂੰਹ ਲੱਗਾ, ਕੱਦ ਹੀ ਕੱਦ ਹੈ, ਦਿਮਾਗ ਤਾਂ ਹੈ ਨਹੀਂ ਇਹ ਚ। ਉਹ ਤੂੰ ਟਿਕ ਜਾ, ਲੇਡੀ ਕਰਕੇ ਤੇਰਾ ਲਿਹਾਜ਼ ਕਰਦਾ ਮੈਂ। ਤੈਥੋਂ ਵੱਡੇ ਵੱਡੇ ਤਾਂ ਮੇਰੇ ਬੀਜ ਨੇ, ਬੋਲਣ ਨੂੰ ਮਰਦੀ ਐ, ਹੈਂ? ਤੈਥੋਂ ਵੱਡੇ ਵੱਡੇ ਤਾਂ ਸਾਡੇ ਬੈਂਗਣ ਭਰਾ ਦੇ ਸੁੰਡ ਪਏ ਹੁੰਦੇ ਨੇ। ਕਿਉਂ ਬੈਂਗਣ? ਓ ਯਾਰ, ਮੈਨੂੰ ਸਮਝ ਨਹੀਂ ਆਈ ਵੀ ਤੂੰ ਮੇਰੀ ਇੱਜ਼ਤ ਕੀਤੀ ਹੈ ਕਿ ਬੇਇੱਜ਼ਤੀ ਕੀਤੀ ਹੈ। ਓ ਯਾਰ, ਤੁਸੀਂ ਜਿੰਨਾ ਰੋਕਣਾ ਰੋਕ ਲਓ, ਮੈਂ ਤਾਂ ਰੇਟ ਵਧਾਊਂਗਾ। ਤੁਸੀਂ ਮੱਚਣਾ ਮੱਚ ਲਓ, ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ? ਨਾਲੇ ਮੈਨੂੰ ਦੱਸੋ ਕਿਹੜੀ ਸਬਜ਼ੀ ਹੈ ਜਿਹਦੇ ਚ ਮੈਂ ਪੈਂਦਾ ਨਹੀਂ ਹੈਗਾ? ਯਾਰ, ਪੈਂਦਾ ਤਾਂ ਮੈਂ ਵੀ ਆ, ਹੈ, ਮੈਂ ਤਾਂ ਹੰਕਾਰਿਆ ਨਹੀਂ ਹੈਗਾ ਤੇਰੇ ਵਾਂਗੂ। ਤੂੰ ਕੋਈ ਵੱਡਾ ਲੀਡਰ ਬਣ ਗਿਆ ਹੁਣ, ਦੱਸ। ਉਹ ਤੂੰ ਸਬਜ਼ੀਆਂ 'ਚ ਘੱਟ, ਅੱਖਾਂ 'ਚ ਜ਼ਿਆਦਾ ਪੈਂਦਾ। ਮੇਰੀ ਗੱਲ ਸੁਣ ਲਓ ਵੀ ਸਾਰੇ, ਹੁਣ ਮੈਨੂੰ ਚਾਹੀਦੀ ਹੈ ਸਿਕਿਉਰਿਟੀ, ਟੈਕਸ ਪੇਅਰ ਮੈਂ ਵੀ। ਤੇ ਹੋਰ ਗੱਲ, ਹੁਣ ਮੈਂ ਤੁਹਾਡੇ ਵਿੱਚ ਨਹੀਂ ਰਹਿਣਾ। ਮਾਨਸਾ, ਬਰੇਟਾ, ਬੁਢਲਾਡਾ, ਮੂਨਕ, ਇਹੋ ਜਿਹੇ ਸ਼ਹਿਰਾਂ 'ਚ ਮੈਂ ਹੁਣ ਬਿਲਕੁਲ ਨਹੀਂ ਮਿਲਣਾ। ਮੈਂ ਹੁਣ ਘੱਟੋ ਘੱਟ ਚੰਡੀਗੜ੍ਹ ਦੇ ਮਾਲਾਂ 'ਚ ਮਿਲਿਆ ਕਰੂੰਗਾ। ਉਹ ਯਾਰ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਪਹਿਲਾਂ ਕੱਦੂ ਵੀ ਹੰਕਾਰਿਆ ਸੀ, ਉਹ ਬੈਠਾ ਹੁਣ ਡੰਗਰ ਵੀ ਮੂੰਹ ਨਹੀਂ ਲਾਉਂਦੇ ਇਹਨੂੰ। ਯਾਰ, ਮੈਨੂੰ ਹਰੇਕ ਨੇ ਰਿਸ਼ਤਾ ਕਰਨਾ ਹੀ ਹੁੰਦਾ। ਮੈਂ ਨਾ ਤਿੰਨ ਕਰਦਾ ਨਾ ਪੰਜ ਕਰਦਾ, ਆਪਣੀ ਲੜਾਈ ਆਪ ਲੜ ਲਿਆ ਕਰੋ। ਦੇਖੋ ਵੀ, ਜਿਹੜੀ ਅੱਜ ਦੀ ਇਹ ਮੀਟਿੰਗ ਹੈ, ਬੜੀ ਐਮਰਜੈਂਸੀ 'ਚ ਸਾਨੂੰ ਰੱਖਣੀ ਪੈ ਰਹੀ ਹੈ। ਇਹ ਜਿਹੜੇ ਕੱਲ ਦੇ ਜਵਾਕ ਨੇ, ਇਹਨਾਂ ਦੀ ਹੁਣ ਹਵਾ ਖਰਾਬ ਹੋ ਗਈ, ਅੱਖਾਂ ਦਿਖਾਉਣ ਲੱਗ ਪਏ, ਆਪਣੀ ਮਰਜ਼ੀ ਨਾਲ ਹੀ ਰੇਟ ਵਧਾ ਲੈਂਦੇ ਨੇ। ਸਿਕਿਉਰਿਟੀ ਵਜੋਂ ਚਾਰ ਬੈਂਗਣ ਨਾਲ ਰੱਖ ਲੈਂਦੇ ਨੇ ਤੇ ਆਪਣੇ ਆਪ ਨੂੰ ਵੀਵੀਆਈਪੀ ਸਮਝਣ ਲੱਗ ਜਾਂਦੇ ਨੇ।
ਸਾਡੇ ਸਬਜ਼ੀ ਸਮਾਜ ਦੇ ਲਈ ਇਹ ਬੜੀ ਸ਼ਰਮਿੰਦਗੀ ਦੀ ਗੱਲ ਹੈ। ਟੇਢੀ ਜਿਹੀ ਗੱਲ ਕਿਉਂ ਕਰਦੇ? ਸਿੱਧਾ ਕਹਿ ਵੀ ਟਮਾਟਰ ਨੇ ਸਾਨੂੰ ਮਿਰਚਾਂ ਲਾਤੀਆਂ, ਮਸਾਂ ਵਾਰੀ ਆਈ ਯਾਰ, ਅਸੀਂ ਤਾਂ ਐਂ ਕਰਾਂਗੇ ਹੁਣ। ਇਹੋ ਜਿਹੇ ਦੇ ਮੈਂ ਤਾਂ ਊਈਂ ਨਾ ਮੂੰਹ ਲੱਗਾ, ਕੱਦ ਹੀ ਕੱਦ ਹੈ, ਦਿਮਾਗ ਤਾਂ ਹੈ ਨਹੀਂ ਇਹ ਚ। ਉਹ ਤੂੰ ਟਿਕ ਜਾ, ਲੇਡੀ ਕਰਕੇ ਤੇਰਾ ਲਿਹਾਜ਼ ਕਰਦਾ ਮੈਂ। ਤੈਥੋਂ ਵੱਡੇ ਵੱਡੇ ਤਾਂ ਮੇਰੇ ਬੀਜ ਨੇ, ਬੋਲਣ ਨੂੰ ਮਰਦੀ ਐ। ਹੈਂ, ਤੈਥੋਂ ਵੱਡੇ ਵੱਡੇ ਤਾਂ ਸਾਡੇ ਬੈਂਗਣ ਭਰਾ ਦੇ ਸੁੰਡ ਪਏ ਹੁੰਦੇ ਨੇ। ਕਿਉਂ ਬੈਂਗਣ? ਓ ਯਾਰ, ਮੈਨੂੰ ਸਮਝ ਨਹੀਂ ਆਈ ਵੀ ਤੂੰ ਮੇਰੀ ਇੱਜ਼ਤ ਕੀਤੀ ਹੈ ਕਿ ਬੇਇੱਜ਼ਤੀ ਕੀਤੀ ਹੈ।